ਇਹ ਨਾ ਇੱਕ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਹਰਦੋਵਾਲ ਦੇ ਵਿੱਚ ਨਾ ਇੱਕ ਘਰ ਵਾ, ਰਾਕੀ ਉਹਦਾ ਲੜਕਾ ਜਿਹੜਾ ਨਾ ਉਹ ਹੈਰੋਇਨ ਵੇਚਦਾ ਤੇ ਉਹਦੇ ਕੋਲ ਨਜਾਇਜ਼ ਹਥਿਆਰ ਹੈਗੇ ਆ। ਤੇ ਮੈਂ ਆਪਣੀ ਪੁਲਿਸ ਪਾਰਟੀ ਉੱਥੇ ਭੇਜੀ ਸੀ ਤੇ ਉਹ ਜਿਹੜਾ ਲੜਕਾ ਸੀ ਉਹ ਤੇ ਗਿਆ ਉੱਥੋਂ ਮੌਕੇ ਤੋਂ, ਹੈ ਨਹੀਂ ਸੀ। ਤੇ ਉਹਦੇ ਨਾ ਜਿਹੜੀ ਮਾਤਾ ਸੀ ਉਹਦੇ ਕੋਲੋਂ 750 ਗ੍ਰਾਮ ਹੈਰੋਇਨ ਬਰਾਮਦ ਹੋਈ ਆ। ਤੇ ਮੌਕੇ ਤੇ ਅਸੀਂ ਮੁਕੱਦਮਾ ਦਰਜ ਕਰਕੇ ਮਾਨਯੋਗ ਡੀਐਸਪੀ ਸਾਹਿਬ ਜਿਹੜਾ ਡੇਰਾ ਬਾਬਾ ਨਾਨਕ ਲੱਗੇ ਹੋਏ ਨੇ, ਉਹ ਵੀ ਮੌਕੇ ਤੇ ਆਏ ਹੈਵੀ ਰਿਕਵਰੀ ਕਰਕੇ। ਤਾਂ ਉਹਨਾਂ ਦੀ ਹਾਜ਼ਰੀ ਵਿੱਚ ਮੁਕੱਦਮਾ ਜਿਹੜਾ ਵਾ 11 22 3 25 21 61 85 ਦੇ ਤਹਿਤ ਦਰਜ ਕਰ ਲਿਆ ਗਿਆ ਵਾ। ਬਾਕੀ ਜਿਹੜੇ ਇਹਦੇ ਲਿੰਕ ਹੈਗੇ ਆ, ਜਿੱਥੇ ਜਿੱਥੇ ਵੀ ਹੈਗੇ ਆ, ਉਹਨਾਂ ਨੂੰ ਉਹਦਾ ਪਤਾ ਕਰਕੇ ਜਿਹੜੇ ਜਿਹੜੇ ਵੀ ਇਸ ਕੰਮ ਦੇ ਵਿੱਚ ਹੋਰ ਆਉਣਗੇ, ਉਹਨਾਂ ਤੇ ਵੀ। ਰਾਜੀ ਹੈਗੀ ਆ, ਉਹਨੂੰ ਅਰੈਸਟ ਕਰ ਲਿਆ ਮੌਕੇ ਤੋਂ। ਤੇ ਬਾਕੀ ਉਹਦੀ ਪੁੱਛਗਿੱਛ ਤੇ ਉਹਦਾ ਜਿਹੜਾ ਬੇਟਾ ਉਹ ਵੀ ਨਾਮਜ਼ਦ ਵਾ ਤੇ ਉਹਨੂੰ ਅਰੈਸਟ ਕਰਨ ਵਾਸਤੇ ਰੇਡ ਕਰ ਰਹੇ ਆ।
ਸਰ,
ਘਰ ਦੇ ਬਾਹਰ ਨਾ, ਉਹਦੇ ਘਰ ਦੇ ਬਾਹਰ ਬਾਹਰ ਇੱਕ ਟਰਾਂਸਫਾਰਮ ਜਿਹਾ ਸੀ, ਉੱਥੇ ਉਹ ਖੜ੍ਹੇ ਸੀ, ਉੱਥੇ ਉਹਨਾਂ ਨੂੰ ਕਾਬੂ ਕਰਕੇ ਰਿਕਵਰੀ ਹੋਈ ਆ।
ਸਰ,
ਉਹਨਾਂ ਤੋਂ ਤਾਂ ਅਸੀਂ ਕੋਈ ਕਹਿ ਨਹੀਂ ਸਕਦੇ, ਪਰ ਸਾਨੂੰ ਤੇ ਇਨਫੋਰਮੇਸ਼ਨ ਮਿਲੀ, ਅਸੀਂ ਗਏ ਹਾਂ ਤੇ ਰਿਕਵਰੀ ਹੋਈ ਆ। ਪਰ ਪਤਾ ਲੱਗਾ ਪਿੰਡ ਦੇ ਵਿੱਚ ਖੁਫੀਆ ਵੀ ਇਹ ਕਾਫੀ ਚਿਰ ਤੋਂ ਕਰ ਰਹੇ ਆ ਕੰਮ ਇਹ।
ਇਹ ਸਰ
ਦੌਰਾਨ ਜਦੋਂ ਉਹਦਾ ਬੇਟਾ ਫੜਿਆ ਜਾਊਗਾ ਨਾ, ਉਹ ਤੋਂ ਫਿਰ ਲਵਾਂਗੇ ਪੁੱਛਗਿੱਛ ਵੀ ਇਹਨੇ ਕਿੱਥੋਂ ਲਿਆਂਦੀ ਆ, ਕੀ ਆ। ਉਹ ਫਿਰ ਹੁਣ ਕੰਮ ਜਿਹੜਾ ਵਾ ਤਫਤੀਸ਼ ਦੇ ਵਿੱਚ ਜੋ ਵੀ ਆਊਗਾ ਉਹ ਦੇਖ ਲਾਂਗੇ।
ਅੱਜ
ਜਿਹੜੇ ਇਹੋ ਜਿਹੇ ਨਸ਼ਾ ਤਸਕਰ ਹੈਗੇ, ਉਹਨਾਂ ਨੂੰ ਫੜਨ ਵਾਸਤੇ ਵੱਧ ਤੋਂ ਵੱਧ ਉਪਰਾਲੇ ਕਰਨ ਡਏ ਆ ਤੇ ਬਾਕੀ ਸਾਡੀ ਜਾਰੀ ਹੈ ਕੋਸ਼ਿਸ਼ ਇਹੋ ਜਿਹੇ ਨਸ਼ਾ ਸਮਗਲਰਾਂ ਨੂੰ ਕਾਬੂ ਕਰਨ ਵਾਸਤੇ।